ਆਖਰ ਕੀ ਹੋਇਆ ਕਿ ਹੁਕਮ ਹੋਇਆ ਕਿ ਇਹਨੂੰ ਸਜ਼ਾਏ ਮੌਤ ਦਿੱਤੀ ਜਾਵੇ ਤੇ اک ਜਲੂਸ ਦੀ ਸ਼ਕਲ ਦੇ ਵਿੱਚ ਇਹਨੂੰ ਸਾਰੇ ਸ਼ਹਿਰ 'ਚ ਫੇਰਿਆ ਜਾਵੇ। ਤੇ ਪਬਲਿਕ ਨੂੰ ਹੁਕਮ ਕਰ ਦਿੱਤਾ ਕਿ ਜਿੰਨੀ ਪਬਲਿਕ ਇਕੱਠੀ ਹੁੰਦੀ ਹੈ, ਇਹਦਾ ਸਵਾਗਤ, ਕੋਈ ਇੱਟਾਂ ਮਾਰੇ, ਰੋੜਾ ਮਾਰੇ, ਇਹਨੂੰ ਕੁਝ ਨਾ ਕੁਝ ਮਾਰੇ। ਤੇ ਜਿਹੜੀ ਭੀੜ ਹੁੰਦੀ ਹੈ ਨਾ, ਇਹ ਹੁੰਦੀ ਹੈ ਭੇਡ ਚਾਲ, ਤੇ ਭੀੜ ਨੁਕਸਾਨ ਕਰਦੀ ਹੈ। ਜਿਹੜੇ ਪੋਲੀਟੀਕਲ ਲੋਕ ਰਾਜ ਆਪਣੇ ਭਾਗ ਵਾਸਤੇ, ਕੁਰਸੀਆਂ ਵਾਸਤੇ ਲੋਕਾਂ ਦਾ ਕਤਲ ਕਰਾਉਂਦੇ ਆ ਨਾ, ਜ਼ਿਆਦਾ ਭੀੜ ਨੂੰ ਵਰਤਦੇ ਆ। ਭੀੜ ਨੂੰ ਅਣਪਛਾਤੀ ਕਿਹਾ ਜਾਂਦਾ। ਤੇ ਜਦੋਂ ਮਨਸੂਰ ਨੂੰ ਘੁਮਾਇਆ ਜਾ ਰਿਹਾ ਸੀ ਤੇ ਹਰੇਕ ਕੋਈ ਉਹਤੇ ਪੱਥਰ ਮਾਰਦਾ ਸੀ, ਕੋਈ ਇੱਟ ਮਾਰਦਾ ਸੀ, ਕੋਈ ਰੋੜਾ ਮਾਰਦਾ ਸੀ, ਕੋਈ ਢੇਮ ਮਾਰਦਾ ਸੀ, ਕੁਝ ਨਾ ਕੁਝ ਮਾਰਦਾ ਸੀ। ਹੁਣ ਉਹਦਾ ਇੱਕ ਬਚਪਨ ਦਾ ਦੋਸਤ ਜਿਹੜਾ